ਦਾ ਬੱਚੇ ਪੜ੍ਹਾਈ ਵੇਸਤੇ ਗਏ ਸੀ ਪੜ੍ਹਾਈ ਪੂਰੀ ਹੋ ਗਈ ਸੀ ਤੇ ਵਰਕ ਪਰਮਿਟ ਤੇ ਆ ਗਏ ਸੀ ਤੇ ਕੰਮ ਤੇ ਜਾ ਰਹੇ ਸੀ ਇਹ ਦیدارਜੀਤ ਸਿੰਘ ਹੈ ਜੀ ਅੱਛਾ ਜੀ ਕਿੰਨੀ ਉਮਰ ਹੈ ਬੇਟੇ ਦਾ 21 ਸਾਲ ਦੇ ਆਸ-ਪਾਸ ਹੈ ਹਾਂਜੀ ਵਿਆਹ ਕਿ ਕਵਾਰਾ ਨਹੀਂ ਇੱਕ ਵਾਰ ਹੈ ਜੀ ਹਾਂਜੀ ਹਾਂਜੀ ਤੇ ਮੇਰੇ ਤਿੰਨ ਬੱਚੇ ਨੇ ਦੋ ਗੁੱਡੀਆਂ ਇੱਕ ਕਾਕਾ ਹੈ ਜਿਹਦੀ ਡੈਥ ਹੋ ਚੁੱਕੀ ਕਾਕੇ ਦੀ ਇਹ ਕਿੰਨਾ ਚਿਰ ਹੋ ਗਿਆ ਇਹਨੂੰ ਕੈਨੇਡਾ ਗਿਆ ਨੂੰ ਕਰੀਬ 2 ਸਾਲ ਹੋ ਗਏ ਨੇ ਹੋ ਗਿਆ ਪਰਮਿਟ ਮਿਲ ਗਿਆ ਹਾਂਜੀ ਵਰਕ ਪਰਮਨੈਂਟ ਹੋ ਗਿਆ ਆਨਲਾਈਨ ਹੋ ਗਿਆ ਸੀ ਭਰਾ ਜੀ ਬੈਸਤੇ ਹਾਂਜੀ ਪੜਾਈ ਬੈਸਤੇ ਗੇਮ ਪੜਾਈ ਵਰਕ ਪਰਮਨੈਂਟ ਮਿਲਿਆ ਤੁਹਾਡਾ ਮੌਕੇ ਇਹ ਨਹੀਂ ਹਾਲੀ ਅਪਲਾਈ ਕੀਤਾ ਆਨਲਾਈਨ ਹੋਇਆ ਸੀ ਹਾਂਜੀ ਆਨਲਾਈਨ ਹੋ ਗਿਆ ਸੀ ਤੇ ਕੰਮ ਤੇ ਜਾ ਰਿਹਾ ਸੀ ਕੰਮ ਤੇ ਜਾ ਰਿਹਾ ਸੀ ਸਵੇਰੇ 6 ਵਜੇ ਤੋਂ ਉਧਰ ਦੇ ਹਿਸਾਬ ਦੇ ਨਾਲ ਹਾਂਜੀ ਹਾਂਜੀ ਤੇ ਗੱਡੀ ਜਿਹੜੀ ਉਹ ਕੋਈ ਓਵਰਟੇਕ ਕਰਨ ਲੱਗੇ ਸੀ ਅੱਗੋਂ ਟਰਾਲਾ ਆ ਗਿਆ ਟਰੱਕ ਆ ਗਿਆ ਉਹਦੇ ਵਿੱਚ ਗੱਡੀ ਜਿਹੜੀ ਟਕਰਾਨ ਕਰ ਗਈ ਤੇ ਤਿੰਨ ਜਿਹੜੇ ਸੀ ਤਿੰਨਾਂ ਦੀ ਮੌਤ ਹੋ ਗਈ ਲੋਕੇ ਜੀ ਜੋ ਬਾਕੀ ਕਿੱਥੋਂ ਦੇ ਵਰਲਡ ਤੋਂ ਆਏ ਇਹ ਗੁੜੀ ਕੁੜੀ ਜੇ ਇੱਕ ਨਾਲ ਉਹ ਗੁਜਰਾਤ ਦੀ ਆ ਹਾਂਜੀ ਤੇ ਮੁੰਡਾ ਬੰਬੇ ਦਾ ਹੈ ਜਿਹੜਾ ਤੇਨਾਂ ਦੀ ਮੌਕੇ ਤੇ ਮੌਤ ਹੋ ਗਈ ਜਿਹੜਾ ਬੰਬੇ ਵਾਲਾ ਉਹਦੀ ਗੱਡੀ ਸੀ ਤੇ ਉਹ ਹੀ ਚਲਾ ਰਿਹਾ ਸੀ ਤੇ ਉਹਨਾਂ ਦੀ ਲਾਸ਼ ਦੇਖ ਕੋਦਮ ਕਰ ਲਾਸ਼ ਇੱਕ ਤਾਂ ਧਾਰੀਵਾਲ ਸਾਹਿਬ ਜੀ ਨੂੰ ਬੇਨਤੀ ਕੀਤੀ ਆ ਹਾਂਜੀ ਤੇ ਉਹਨਾਂ ਨੇ ਵੀ ਕਰ ਰਹੇ ਨੇ ਕਹਿੰਦੇ ਅੱਗੇ ਮਨੂੰ ਤੁਹਾਨੂੰ ਮਤਲਬ ਕਰਾਂਗੇ ਤੇ ਬਾਕੀ ਉਧਰ ਦੇ ਬੱਚੇ ਵੀ ਕੁਝ ਡਏ ਨੇ ਕਰਨਾ ਸ਼ਾਇਦ ਕੋਈ ਹਿਲ ਲੁਸਿਲਾ ਕਰਕੇ ਤੇ ਜਿਹੜੀ ਲਾਸ਼ ਨੂੰ ਇੰਡੀਆ ਲੈ ਕੇ ਆਉਣਗੇ ਸਾਡੀ ਮੀਟੀ ਵੀ ਤਾਂ ਢੀ ਬਾਹਰੀ ਹੈ ਇਸ ਹਾਂਜੀ ਮੇਰੀ ਵੱਡੀ ਬੇਟੀ ਬਾਹਰ ਆ ਇਕੱਠੇ ਦੋਨੋਂ ਭੈਣ ਭਰਾ ਇਕੱਠੇ ਰਹਿੰਦੇ ਸੀ ਉਹ ਵੀ ਬਹੁਤ ਜ਼ਿਆਦਾ ਡਿਪਰੈਸ਼ਨ ਦੇ ਵਿੱਚ ਆ ਉਹਨੂੰ ਮੈਂ ਅੱਜ ਜਿਹੜੀ ਟਿਕਟ ਕਰਾਦਣ ਲੱਗਾ ਤੇ ਇੱਥੇ ਇੰਡੀਆ ਮਗਾਉਂ ਲੱਗਾ ਹਾਂਜੀ ਬਹੁਤ ਥੱਕਾ ਆ ਇਕੱਲਾ ਇਕੱਲਾ ਮਾਪਿਆਂ ਦਾ ਬੋਤ ਬਾਈ 23 ਸਾਲ ਉਮਰ ਬਹੁਤਾ ਰੱਬ ਨੇ ਮਾਰਿਆ ਦੋ ਸਾਲ ਹੋਏ ਗਏ ਨੂੰ ਐਕਸੀਡੈਂਟ ਹੋ ਗਿਆ ਤੇ ਅੱਡ ਇਧਰ ਆਣੀ ਮੌਕਾ ਕੀ ਪੈਲਾ ਨੂੰ ਸਵਾਲ ਲਿਆ ਜੀ ਹਾਂ ਪਹਿਲਾ ਪੰਨੇ ਚੜਾ ਲਈ ਲਿਖ ਲਈ ਆ ਇਹ ਹੋਈ ਕੰਟਰਾ ਦੋ ਪਹਿਣਾ ਇੱਕ ਭਰਾ ਛੋਟਾ ਦੋਆ ਤੋਂ ਉਹ ਦੂਜੀ ਪੰਨ ਕੈਨੇਡਾ ਜਿਹਾ ਹਾਂ ਹਾਂ ਜੀ ਕੈਨੇਡਾ ਕੈਨੇਡਾ ਨਿੱਕੀ ਇੱਥੇ ਆ ਬਹੁਤ ਥਕਾ ਆ ਸਾਡੇ ਦਿਓਰ ਨਾ ਇਹ ਮੰਗ ਕਰਦੇ ਪ੍ਰਸ਼ਾਸਨ ਨੂੰ ਨੂੰ ਸਵਸਾਫ ਚਾਹੀਦਾ ਉਹ ਨੀ ਪੱਤੀ ਜਾ ਰਿਹਾ ਸੀ ਪਤਾ ਲੱਗਾ ਹਾਂਜੀ ਗੱਡੀ ਤੇ ਸੀ ਹਾਂ ਕੰਮ ਤੇ ਜਾਣ ਦਾ ਟਰੱਕ ਵੱਜਾ ਵਿੱਚ ਹਾਂਜੀ ਕਿੰਨਾ ਕੰਮ ਹੋ ਗਿੰਦੇ ਇਹਨੂੰ ਅਜੇ ਅਪ੍ਰੈਲ ਚ 2 ਸਾਲ ਹੋਨੇ ਕਿੰਨੀ ਉਮਰ ਤੋਂ ਭਾਈ 23 ਸਾਲ